ਅੱਜ ਕੱਲ੍ਹ ਮਾਰੂ ਨਸ਼ੇ ਬਹੁਤ ਹੀ ਜ਼ਿਆਦਾ ਵੱਧ ਰਹੇ ਨੇ। ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਜੀ ਤੁਹਾਡਾ ਆਪਣਾ ਖੁਸ਼ਪ੍ਰੀਤ ਸਿੰਘ ਸਿਹਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਮਾਰੂ ਨਸ਼ਿਆਂ ਬਾਰੇ ਗੱਲ ਕਰਾਂਗੇ, ਜਿਹੜੇ ਕਿ ਭਿਆਨਕ ਨਸ਼ੇ ਨੇ, ਬਹੁਤ ਹੀ ਖਤਰਨਾਕ ਨਸ਼ੇ ਨੇ, ਜਿਵੇਂ ਕਿ ਸ਼ਰਾਬ, ਚਿੱਟਾ, ਮੈਡੀਕਲ ਨਸ਼ੇ ਅਤੇ ਹੋਰ ਕਈ ਤਰ੍ਹਾਂ ਦੇ ਨਸ਼ੇ, ਜਿਨ੍ਹਾਂ ਦੇ ਆਪਣੇ ਸਰੀਰ ਲਈ ਨੁਕਸਾਨ ਬਹੁਤ, ਜਿਵੇਂ ਕਿ ਜਰਦਾ, ਬੀੜੀ, ਤੰਬਾਕੂ। ਜੀ ਦੋਸਤੋ, ਨਸ਼ਿਆਂ ਦਾ ਪਹਿਲਾ ਨੁਕਸਾਨ ਤਾਂ ਇਹੀ ਹੈ, ਜਿਹੜਾ ਬੰਦਾ ਨਸ਼ੇ ਕਰਦਾ ਹੈ, ਸਭ ਤੋਂ ਵੱਡਾ ਨੁਕਸਾਨ ਉਸ ਬੰਦੇ ਨੂੰ। ਜਿਵੇਂ ਕਿ ਦੋਸਤੋ, ਬੰਦੇ ਦੇ ਸਰੀਰ ਤੇ ਸਭ ਤੋਂ ਵੱਡਾ ਪ੍ਰਭਾਵ ਪੈਂਦਾ ਨਸ਼ੇ ਦਾ। ਜਿਹੜਾ ਬੰਦਾ ਨਸ਼ੇ ਕਰਦਾ ਹੈ, ਉਸਦਾ ਸਰੀਰ ਕਮਜ਼ੋਰ ਹੋ ਜਾਂਦਾ ਹੈ ਅਤੇ ਨਾਲ ਹੀ ਨਾਲ ਉਹਦੀਆਂ ਹੱਡੀਆਂ ਵੀ ਕਮਜ਼ੋਰ ਹੋ ਜਾਂਦੀਆਂ ਹਨ, ਬੋਨਸ ਕਮਜ਼ੋਰ ਹੋ ਜਾਂਦੀਆਂ ਨੇ ਅਤੇ ਉਸਦੇ ਫੇਫੜੇ, ਲੀਵਰ ਖਰਾਬ ਹੋ ਜਾਂਦੇ ਹਨ, ਕਮਜ਼ੋਰ ਹੋ ਜਾਂਦੇ ਹਨ, ਜਿਸ ਕਾਰਨ ਬੰਦੇ ਦੀ ਉਮਰ ਘੱਟ ਜਾਂਦੀ ਹੈ ਅਤੇ ਉਸ ਤੋਂ ਬਾਅਦ ਬੰਦੇ ਦੀ ਦਿਮਾਗੀ ਹਾਲਤ ਵੀ ਘੱਟ ਜਾਂਦੀ ਹੈ। ਬੰਦੇ ਨੂੰ ਕੁਝ ਯਾਦ ਨਹੀਂ ਰਹਿੰਦਾ, ਬੰਦੇ ਦਾ ਦਿਮਾਗ ਉਸਦੇ ਕੰਟਰੋਲ ਵਿੱਚ ਨਹੀਂ ਹੁੰਦਾ ਅਤੇ ਬੰਦਾ ਆਲਤੂ ਫਾਲਤੂ ਦੀਆਂ ਗੱਲਾਂ ਕਰਨ ਲੱਗ ਜਾਂਦਾ, ਉਸਦਾ ਦਿਮਾਗ ਬੁੱਝ ਹੋ ਜਾਂਦਾ ਹੈ। ਉਹਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ, ਜਿਵੇਂ ਕਿ ਕੈਂਸਰ, ਅਤੇ ਉਸਦਾ ਸਰੀਰ ਰੋਗੀ ਬਣ ਜਾਂਦਾ, ਸਰੀਰਕ ਤੌਰ 'ਤੇ ਵੀ ਅਤੇ ਮਾਨਸਿਕ ਤੌਰ 'ਤੇ ਵੀ ਰੋਗੀ ਬਣ ਜਾਂਦਾ ਹੈ। ਬਾਅਦ ਅਗਲਾ ਨੁਕਸਾਨ ਉਸ ਬੰਦੇ ਦੇ ਪਰਿਵਾਰ ਨੂੰ ਹੁੰਦਾ ਹੈ, ਜਿਵੇਂ ਕਿ ਉਸ ਬੰਦੇ ਦਾ ਪੈਸਾ ਬਰਬਾਦ ਹੋਣ ਲੱਗ ਜਾਂਦਾ ਹੈ ਅਤੇ ਉਸਦੇ ਘਰ ਵਿੱਚ ਲੜਾਈ ਝਗੜਾ ਹੋਣ ਲੱਗਦਾ ਹੈ ਅਤੇ ਸਾਰਿਆਂ ਨੂੰ ਚਿੰਤਾ ਰਹਿੰਦੀ ਹੈ, ਚਿੰਤਾ ਚਿਤਾ ਸਮਾਨ। ਅਗਲਾ ਨੁਕਸਾਨ ਉਸਦੇ ਪਰਿਵਾਰ ਵਾਲਿਆਂ ਨੂੰ ਹੁੰਦਾ ਹੈ, ਜਿਵੇਂ ਕਿ ਉਸਦੇ ਪਰਿਵਾਰ ਵਾਲਿਆਂ ਨੂੰ ਚਿੰਤਾ ਹੋਣ ਲੱਗ ਜਾਂਦੀ ਹੈ, ਚਿੰਤਾ ਜਿਹੜੀ ਕਿ ਚਿਤਾ ਦੇ ਸਮਾਨ ਹੁੰਦੀ ਹੈ, ਅਤੇ ਉਹਨਾਂ ਦੇ ਘਰ ਵਿੱਚ ਲੜਾਈ ਝਗੜਾ ਹੋਣ ਲੱਗ ਜਾਂਦਾ ਹੈ ਅਤੇ ਤਕਰਾਰ ਹੋਣ ਲੱਗ ਜਾਂਦਾ ਹੈ ਅਤੇ ਉਸ ਵਿਅਕਤੀ ਦੇ ਪੈਸੇ ਖਰਾਬ ਹੁੰਦੇ ਹਨ ਅਤੇ ਉਸ ਵਿਅਕਤੀ ਦੀ ਇੱਜ਼ਤ ਅਤੇ ਨਾਮ 'ਤੇ ਵੀ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਉਸ ਤੋਂ ਅੱਗੇ ਪੂਰੇ ਪਰਿਵਾਰ ਵਿੱਚ ਨਰਕ ਵਰਗਾ ਮਾਹੌਲ ਜਿਹੜਾ ਬਣ ਜਾਂਦਾ ਹੈ। ਜਿਹੜਾ ਬੰਦਾ ਨਸ਼ੇ ਕਰਦਾ, ਉਸਦਾ ਪਰਿਵਾਰ ਵਿੱਚ ਅਤੇ ਉਸਦੀ ਆਲੇ ਦੁਆਲੇ ਦੇ ਗੁਆਂਢ ਵਿੱਚ ਇੱਜ਼ਤ ਘੱਟ ਜਾਂਦੀ ਹੈ। ਲੋਕ ਉਹਦੇ ਨਾਲ ਗੱਲਬਾਤ ਕਰਨਾ ਪਸੰਦ ਨਹੀਂ ਕਰਦੇ, ਉਹਦੇ ਨਾਲ ਮਿਲਣਾ ਨਹੀਂ ਪਸੰਦ ਕਰਦੇ ਅਤੇ ਉਹਦੀ ਦੋਸਤੋ ਰਿਸਪੈਕਟ ਘੱਟ ਜਾਂਦੀ ਹੈ ਅਤੇ ਉਹਦਾ ਸਟੇਟਸ ਡਾਊਨ ਹੋ ਜਾਂਦਾ ਹੈ। ਉਸ ਬੰਦੇ ਦਾ ਆਲੇ ਦੁਆਲੇ ਦੇ ਲੋਕਾਂ 'ਤੇ, ਬੱਚਿਆਂ 'ਤੇ ਬਹੁਤ ਹੀ ਬੁਰਾ ਪ੍ਰਭਾਵ ਪੈਂਦਾ। ਜਿਹੜੇ ਆਹ ਮਾਰੂ ਨਸ਼ੇ ਨੇ, ਇਹਨਾਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ ਅਤੇ ਜਿਹੜਾ ਬੰਦਾ ਨਸ਼ੇ ਕਰਦਾ ਹੈ, ਕੋਈ ਵੀ ਨਸ਼ੇ ਕਰਦਾ ਹੈ, ਉਸ ਬੰਦੇ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਉਹ ਤੁਹਾਨੂੰ ਨਸ਼ੇ ਦੀ ਆਦਤ ਲਗਾ ਸਕਦਾ ਹੈ। ਜੇਕਰ ਤੁਸੀਂ ਵੀ ਨਸ਼ੇ ਵਾਲੇ ਬੰਦਿਆਂ ਕੋਲ ਬੈਠਦੇ ਹੋ ਜਾਂ ਰਹਿੰਦੇ ਹੋ, ਤਾਂ ਤੁਹਾਡੇ 'ਤੇ ਵੀ ਉਸਦਾ ਬਹੁਤ ਹੀ ਬੁਰਾ ਪ੍ਰਭਾਵ ਪਵੇਗਾ। ਜਿਵੇਂ ਕਿ ਸੇਬਾਂ ਦੀ ਟੋਕਰੀ ਵਿੱਚ ਇੱਕ ਗਲਿਆ ਹੋਇਆ ਸੇਬ ਹੁੰਦਾ ਹੈ, ਉਹ ਸਾਰੇ ਸੇਬਾਂ ਨੂੰ ਗਾਲ ਦਿੰਦਾ ਹੈ। ਇਸ ਤਰ੍ਹਾਂ ਤੁਹਾਡੇ ਨਾਲ ਵੀ ਹੋ ਸਕਦਾ ਹੈ। ਤੁਹਾਡੇ ਗਰੁੱਪ ਵਿੱਚ ਜੇਕਰ ਕੋਈ ਨਸ਼ਾ ਕਰਦਾ ਹੈ, ਤਾਂ ਉਸ ਗਰੁੱਪ ਤੋਂ ਦੂਰ ਹੋ ਜਾਓ ਜਾਂ ਉਸ ਬੰਦੇ ਨੂੰ ਹੀ ਬਾਹਰ ਕੱਢ ਦਿਓ, ਕਿਉਂਕਿ ਉਹ ਤੁਹਾਨੂੰ ਸਾਰੇ ਬੰਦਿਆਂ ਨੂੰ ਨਸ਼ੇ ਵਿੱਚ ਲਾ ਸਕਦਾ ਹੈ। ਦੋਸਤੋ, ਇਸ ਵੀਡੀਓ ਰਾਹੀਂ ਸਾਨੂੰ ਇਹ ਪਤਾ ਲੱਗਿਆ ਕਿ ਇਹ ਮਾਰੂ ਨਸ਼ਿਆਂ ਦੇ ਬਹੁਤ ਹੀ ਜ਼ਿਆਦਾ ਭਿਆਨਕ ਖਤਰਨਾਕ ਨੁਕਸਾਨ ਹਨ। ਜ਼ਿੰਦਗੀ ਨਰਕ ਬਣ ਜਾਂਦੀ ਹੈ।
ਇਸ ਕਰਕੇ ਸਾਨੂੰ ਇਹਨਾਂ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਬਚ ਕੇ ਰਹਿਣਾ ਚਾਹੀਦਾ ਹੈ। ਜੇਕਰ ਤੁਸੀਂ ਜ਼ਿੰਦਗੀ 'ਚ ਸਫਲ ਹੋਣਾ ਚਾਹੁੰਦੇ ਹੋ ਤਾਂ ਨਸ਼ਿਆਂ ਤੋਂ ਦੂਰ ਰਹੋ। ਤੇ ਹਾਂਜੀ ਦੋਸਤੋ, ਇਹ ਸੀ ਆਪਣੀ ਵੀਡੀਓ। ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ ਵੀ ਕਰ ਸਕਦੇ ਹੋ ਅਤੇ ਆਪਣੇ ਉਸ ਦੋਸਤ ਕੋਲ ਸ਼ੇਅਰ ਕਰਿਓ ਜਿਹੜਾ ਬੰਦਾ ਨਸ਼ੇ ਕਰਦਾ ਹੈ, ਤਾਂ ਜੋ ਉਸ ਨੂੰ ਇਹ ਵੀਡੀਓ ਦੇਖਣ ਤੋਂ ਬਾਅਦ ਨਸ਼ੇ ਦੇ ਨੁਕਸਾਨ ਪਤਾ ਲੱਗ ਸਕਣ ਅਤੇ ਉਸ ਦਾ ਵੀ ਫਾਇਦਾ ਹੋ ਸਕੇ। ਅਤੇ ਹੋਰ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀ ਸ਼ੇਅਰ ਕਰੋ ਤਾਂ ਕਿ ਉਹਨਾਂ ਦਾ ਵੀ ਫਾਇਦਾ ਹੋ ਸਕੇ। ਵੀਡੀਓ ਦੇਖਣ ਲਈ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਧੰਨਵਾਦ।